ਮੇਮਣੇ ਨੇ ਦੋਏ?
ਹਾਂ, ਸਿੰਘ ਨੇ।
ਅੱਛਾ, ਸਿੰਘ ਨੇ।
ਹੂੰ,
ਇਹ ਆਹ ਦੰਦ ਖਾਈ ਦੇ ਕਿਵੇਂ ਨੇ?
ਮਾਰਦਾ ਨਹੀਂ। ਚਾਰ ਦੰਦ ਦੀ ਆ।
ਦੇਖਾਂ। ਹਾਂ, ਇਹ ਨਵੀਂ ਹੈ ਜਮਾ, ਪਹਿਲੇ ਸੂਏ ਹੋਣੀ ਹੈ ਨਾ।
ਹੂੰ, ਥੱਲੋਂ ਵੀ ਚੰਗੀ।
ਅੱਛਾ ਜੀ, ਲੈ।
ਮੈਂ ਨਗੋ ਯਾਰ ਕੇ
ਗੋਜ ਦਾ ਫਿਰ ਮਾੜਾ ਮੋਟਾ ਖੜਾ ਵੀ ਲਾਇਆ ਹੋਊ ਤਾਂ ਵੇਚਣ ਦੇ ਮਾਰੇ।
ਐ ਤਾਂ ਫਿਰ ਲੱਗੂਗਾ ਹੀ ਹੁਣ ਜੇ ਮੈਂ- ਜੇ ਖਾਲੀ ਕਰ ਲਈ ਫਿਰ ਅਗਲਾ ਕਹਿੰਦਾ ਥੱਲੇ ਕੁਛ ਨਹੀਂ।
ਸਹੀ ਗੱਲ ਆ, ਠੀਕ ਹੈ।
ਆ ਮੋੜ ਇਹਨਾਂ ਨੂੰ, ਭਾਗੂ ਫਰਾਂ ਨੂੰ।
ਲੈ ਇੱਧਰ ਹੋ ਜਾ, ਦਿਖਾ ਦੇ ਥੱਲੋਂ।
ਧਾਰਾ ਮਾਰਗਾ ਉਹ ਬਸੰਤ ਆ। ਹਾਂ, ਸਹੀ ਹੈ। ਪਰਾਂ ਨੂੰ ਹੋਰ ਘਰ, ਪਰਾਂ ਨੂੰ ਖਿੱਚ।
ਹੈਗਾ।
ਨਾ ਥਣ ਥਣ ਚੱਡਾ ਲੋਟ। ਉਹ ਜੀ ਪਸੰਦ ਹੈ।
ਇਹ ਤਾਂ ਥੁੜਕ ਗਏ ਸਾਰੀਆਂ, ਭਾਵੇਂ ਚੱਕਰ ਕੀ ਇਹ ਸਿਆਲ ਸੂਲ ਮੰਨ ਗਿਆ।
ਜੀ ਸਿਆਲ ਮੰਨ ਗਿਆ, ਫਾਰਮਾਂ 'ਚ ਖੜੀਆਂ ਨੇ ਘਰੀ ਇਹ ਕੀਲਿਆਂ ਤੇ। ਹੁਣ ਦੱਸੋ ਕੀ ਕਰੀਏ? ਹੂੰ।
ਮਿੱਟੀ ਨਹੀਂ ਲੋ ਕਰਨਾ।
ਫਿੱਟ ਨਹੀਂ ਆਈ।
ਆਹ ਦੇਖ ਲੈ, ਕਾਲੀ ਇੱਕ ਬੱਚਾ ਹੈ। ਇੱਕ ਬੱਚਾ।
ਅੱਛਾ, ਇਹਦਾ ਇੱਕ ਹੈ, ਇਹ ਦਿਖਾ ਦੇ।
ਆਹ ਬੱਚਾ ਹੈ।
ਇਹ ਦਿਖਾ ਦੇ।
ਨਹੀਂ।
ਵਧੀਆ ਹੈ, ਮਿਲਣ ਵੀ ਹਟ ਗਿਆ ਮਿੱਤਰਾ ਮਲਾਜੇ ਦਾਰਾ।
ਹਾਂ।
ਹਾਂ, ਲੱਡੂਆਂ ਨੂੰ ਜੀ ਕਰਦਾ, ਮੱਘਰ ਨਾਲ ਆ ਗਿਆ ਜਲਾਹਾ, ਪੀ ਗਿਆ ਤੇਲ ਦਾ ਕੜਾਹਾ।
ਕੋਈ ਨੀ, ਦੇਖਣ ਦੇ ਜਿਹੜੇ ਮਨ ਕਰਦਾ ਉਹਦਾ ਬਾਈ ਦਾ।
ਹਜੇ ਵੀ ਕਰਦਾ ਲਾਹਾ, ਬੁੜਾ ਹੋ ਗਿਆ, ਭਾਂਡੇ ਭੰਨਣ ਨੂੰ ਨਹੀਂ ਗਿਆ। ਹਾਂ,
ਕੱਦ ਕਾਠ ਵਾਲੀ, ਹਾਂ, ਵਧੀਆ ਅਸਲ ਹੈ। ਹਾਂ ਹਾਂ, ਵਧੀਆ।
ਕੱਦ ਕਾਠ ਵਾਲੀ।
ਪੈਸਾ ਪੂਸਾ ਕੋਈ ਨਹੀਂ, ਫਿਰ ਪੈਸਾ ਨਹੀਂ।
ਪੈਸੇ ਬਾਹਲੇ ਮੰਗਦੇ ਨੇ ਲੋਕ ਹੈ।
ਨਾ, ਕੋਈ ਨਹੀਂ, ਦੇਖਣ ਦੇ।
ਚਲ ਆ ਜਾ ਫਿਰ ਕਹਾਂ, ਇਹਦਾ ਰਾਂਝਾ ਨਹੀਂ ਰਾਜੀ ਹੋਇਆ। ਹਾਂ, ਵਧੀਆ ਬਈ।
ਕਰਕੇ ਫੋਨ ਲੈ।
ਇਹਨਾਂ ਹੀ ਦੇਖ ਲੈ, ਕੋਈ ਪਸੰਦ ਆਉਂਦੀ ਆ ਤੇਰੇ?
ਸੂਈ ਹੋਈ, ਸੂਈ ਹੋਈ।
ਹੈ?
ਆ ਦੋ ਪੱਠਾਂ ਵਾਲੀ।
ਕਿਹੜੀ ਆ ਬਾਈ ਦੋ ਪੱਠਾਂ ਵਾਲੀ?
ਉਹਦੇ ਮਰ ਦੋ ਬੱਕਰੇ ਬੱਚੇ ਕੱਢ ਕੇ ਵਿਖਾ ਦੇ।
ਯਾਰ ਕੋਈ ਹੋਰ ਦਿਖਾ ਨਾ, ਇਹ ਬੰਦੇ ਆਪਣੇ ਖਾਸ ਨੇ, ਗਲਤ ਕੰਮ ਨਹੀਂ ਕਰਨਾ।
ਪੈਸੇ ਲਾ ਦੇਗਾ ਵੀਰੇ? ਪੈਸੇ ਲਾਏਗਾ?
ਲਾ ਦਾਂਗੇ ਵੈਸੇ ਯਾਰ, ਮਾਰ ਦੇ
ਆ ਪੱਟ ਲੈ ਜਾ। ਹੋਰ ਕੰਨੇ ਪੱਠਾ ਕਾ ਪੱਟ ਬੱਕਰਾ ਕੱਢ ਬਾਈ ਓਏ।
ਉਹ ਤੂੰ ਆਹ ਦਿਖਾ ਯਾਰ।
ਆਹ ਵਿਖਾ।
ਆਹੋ।
ਆਹ
ਹਾਂ ਹਾਂ, ਇਹਦੇ ਥੱਲੇ ਝੋਲਾ ਖੋਲ ਮੜਾ ਜਿਹਾ।
ਪੱਠਾਂ ਵਾਲੀ ਕੱਢ, ਪੱਠ ਕੱਢ ਬਈ, ਪੱਠਾਂ ਦੋਨੇ।
ਨਹੀਂ ਮੈਂ ਤੈਨੂੰ ਹੋਰ ਦਵਾਉਣਾ ਯਾਰ ਮੈਂ।
ਆ ਰੱਖ ਦੇ। ਪੱਠਾਂ ਵਾਲੀ ਕੱਢ।
ਫੋਨ ਵਾਲੀ ਚੱਲ ਜੂ ਕਿ ਸੂਈ ਹੀ ਲਵੇਗਾ?
ਤੂੰ ਯਾਰ ਰੱਜਾ ਹੈ, ਸਰਵਿਸ ਵਾਲੀ ਪਹਿਲੀ ਵਾਰੀ ਕਰ ਦੁਕਾਨ ਕੰਮ ਖਰਾਬ ਹੋ ਸੂਈ ਹੋਈ ਚੱਲ ਗਈ।
ਕਿਵੇਂ ਕਿਵੇਂ? ਮੇਰਾ ਪੱਠ।
ਕਿੰਨੇ ਪੈਸਿਆਂ ਦੀ ਹੈ ਬਾਈ?
ਉਹ ਦੋ ਪੱਠਾਂ।
ਆਹੋ, ਚੱਲ ਕੋਈ ਨਹੀਂ।
ਕਿੰਨੇ ਦੀ ਹੈ ਬਈ ਲੱਖਿਆ?
ਆ ਪੱਠਾ ਜੀ ਤੁਹਾਨੂੰ
ਕਿੰਨੇ ਦੀ ਹੈ?
ਅਠਾਈ ਹਜ਼ਾਰ।
ਇਹਨਾਂ ਨੇ ਇੰਨੇ ਪੈਸੇ ਨਹੀਂ ਲਾਉਣੇ, ਇਹ ਤਾਂ ਪੰਦਰਾਂ ਸੋਲਾਂ ਵਾਲੀ ਭਾਲਦੇ ਨੇ।
ਉਹ ਵੇਖ ਉਹ ਕਹਿਰੇ ਬੱਕਰੇ ਲਈ ਵੇਖ ਲਾ। ਆ ਆ ਗਈ।
ਇਹਦਾ ਕੱਦ ਛੋਟਾ ਜਿਹਾ।
ਸੂਣ ਨਾਲ ਚੱਲੂਗੀ ਹੈ? ਤੁਸੀਂ ਲਾ ਦਿਓ ਪੰਦਰਾਂ ਸੋਲਾਂ ਵਾਲੀ।
ਨਹੀਂ ਲਾ ਤਾਂ ਦਿੰਦੇ, ਮੈਨੂੰ ਪਤਾ ਇਹਨਾਂ ਦੇ ਭਾਅ ਦਾ।
ਪੰਦਰਾਂ ਸੋਲਾਂ ਤੈਨੂੰ ਤਾਂ ਸੂਈ ਬੱਕਰੀ ਯਾਰ।
ਚੱਲ ਕੋਈ ਨਾ, ਮੈਂ ਮੜ ਜਾ ਇਹਨੂੰ ਹੋਰ ਦਿਖਾ ਦਾਂ। ਆਲਾ ਕਹਿੰਦਾ ਪਤਾ ਨਹੀਂ ਉਰੇ ਪੈਰਾਂ ਦੀ ਕੋਈ ਗੱਲ ਕਰੀ ਹੋਈ ਆ, ਸਾਰੇ ਚੱਕਰ ਦਾ ਕਢਾ ਦਾਂ। ਕਿਉਂ ਮੰਡੀ ਸਾਰੀ ਮਿੱਤਰ ਨੇ, ਸਾਰੀ ਦੁਸ਼ਮਣ ਨੇ। ਹਾਂ, ਆਪਾਂ ਕੱਚਾ ਕੰਮ ਨਹੀਂ ਕਰਦੇ, ਸਾਨੂੰ ਕੋਈ ਫਰਕ ਨਹੀਂ ਪੈਂਦਾ। ਇੱਕ ਦਿਹਾੜੀ ਨਹੀਂ ਲੱਗੂਗੀ ਸਾਡੀ, ਸਾਡੀ ਤਾਂ ਰੋਜ਼ ਦਿਹਾੜੀਆਂ ਲੱਗਦੀਆਂ ਨੇ। ਹਾਂ ਦਿਖਾ ਬਈ ਜਗਦੀਸ਼, ਦੰਦ ਦਿਖਾਈ ਬਈ ਇਹਦੇ।
ਬੱਚੇ ਫੜ।
ਬੱਚੇ ਫਾਲੀ ਬਈ ਉਹ ਪਰਾਂ। ਲੈ, ਚਾਰ ਦੰਦ ਹੈ ਬਾਈ, ਜਮੀ ਨਵੀਂ ਮੇਮਨੀ ਹੈ। ਠੀਕ ਹੈ,
ਭਲੂਣ ਸੂਈ ਅੱਜ ਤਾਂ।
ਧਾਰਾਂ ਮਾਰ ਲੈ ਬਾਈ।
ਆ ਫੜ।
ਮੇਮਨੇ ਨੇ ਦੋ, ਇੱਕ ਮੇਮਨੀ ਹੈ, ਦੋਨੇ ਮੇਮਨੇ ਨੇ ਬਾਈ।
ਦੋਨੇ ਮੇਮ, ਦੋਨੇ ਮੁੰਡੇ।
ਜੇ ਰਾਜੀ ਖੁਸ਼ੀ ਰਹੇ ਦੋ ਮਹੀਨਿਆਂ ਨੂੰ ਅੱਧ ਮੁੱਲ ਮੋੜ ਜਾਣਗੇ। ਦੁਬਾਰੇ ਬੱਕਰੀ ਬਣਵਾ ਲਈ ਚੰਗੇ ਬੋਕ ਤੋਂ, ਫੇਰ ਸੂਪੂਗੀ। ਹੈ ਕੱਤੇ ਜੇ ਚ ਫਿੱਟ ਬਾਈ, ਛੋਟੇ ਬਾਈ ਫਿੱਟ ਕਰ ਲੈ, ਮੇਰੇ ਕਹੇ ਤੋਂ ਨਾ ਫਿੱਟ ਕਹੀਂ। ਓਏ ਝੋਲੇ ਨੂੰ ਕੀ ਹੋ ਗਿਆ ਯਾਰ, ਬੜਾ ਤੱਤਾ ਹੈ ਓਏ।
ਉਹ ਤਾਂ ਉਹ ਲੱਗਦੇ ਨੇ ਮੇਮਣੇ ਫਿਰ।
ਵੇਚੇ ਨੂੰ ਇੱਧਰ ਫੜ ਲਾ, ਉਰਾਂ ਲਿਆ ਬੱਕਰੀ, ਅਗਲੇ ਨੂੰ ਚੰਗੀ ਤਰ੍ਹਾਂ ਟਰਾਈ ਕਰ ਲੈਣ ਦੋ।
ਥੱਲੇ ਪੈ ਜਾ ਉਹਦੇ,
ਥੱਲੇ ਪੈ ਜੂ ਮੈਂ, ਪੈਣ ਨੂੰ ਮੈਂ ਬੱਕਰੀ ਨਹੀਂ ਦੇਖੀ ਕਦੇ।
ਪੈ ਜਾ ਫਿਰ।
ਆਕੜਦਾ ਕਿਵੇਂ ਬਾਬਾ ਤੂੰ?
ਆਕੜਦਾ ਕਿਵੇਂ ਆ ਯਾਰ ਤੂੰ?
ਉਹ ਤੈਂ ਬਾਬਾ ਥਾਪੜੇ ਖਾਣੇ ਨੇ, ਕਿੱਧਰੋਂ ਆਇਆ ਓਏ ਤੂੰ?
ਹੈਂ, ਦੱਸ ਤੂੰ ਆਕੜਦਾ ਕਿਵੇਂ ਆ ਹੈਂ?
ਹੈ ਓਏ, ਕੁਸ਼ਤੀ ਕਰਨੀ ਹੈ?
ਆ ਜਾ, ਛੱਡ ਪਰਾਂ, ਬੱਕਰੀ ਵੇਖ ਲੈ।
ਆ ਜਾ। ਹੁਣ ਕਾਹਨੂੰ ਭੱਜਦਾ ਹੈ?
ਆ ਦੇਖ ਯਾਰ,
ਇਹ ਡਰਾਮਾ ਨਾ ਕਰ,
ਆਹ ਲੱਗਦੇ ਨੇ ਨਾਲ। ਆ ਦੇਖ।
ਤੇਰਾ ਕਰ ਬਾਈ ਛੋਟੀ ਬਾਈ, ਇਹ ਤਾਂ ਸੌ ਕੁਛ ਕਹੂਗਾ।
ਉਹ ਪਾਸ ਕਰ।
ਬਸ ਬਾਈ ਮੈਨੂੰ ਪਾਸ ਕਰਨ ਦੇ, ਅਗਲੇ ਨੇ ਤਾਂ ਕਰ ਲਈ।
ਓਏ ਓਏ ਰੋਕ ਲਾ।
ਹੈ ਮੈਨੂੰ ਧਾਰਾ ਮਾਰੋ, ਅਣਜਾਣ ਜਵਾਕ ਨੇ, ਉਹਨਾਂ ਨੂੰ ਪਤਾ ਨਹੀਂ ਕੋਈ ਗੱਠ ਹੋਏ ਕੋਈ ਹੋਰ, ਕੇਰਾਂ ਦਾ ਟਰਾਈ ਮਾਰ ਕੇ ਦਈਏ ਅਗਲੇ ਨੂੰ, ਅਗਲੇ ਨੇ ਰੁਪਈਏ ਲਾਉਣੇ ਨੇ।
ਪੂਰੀ ਤਸੱਲੀ ਕਰ, ਪੂਰੀ ਜੀ ਪੂਰੀ ਐ ਗੱਟ ਮੀ।
ਲੈ ਬਾਈ ਓਏ, ਅੱਗੇ ਤੇਰੀ ਕਿਸਮਤ ਹੈ। ਪਸੰਦ ਹੈ? ਹੁਣ ਲਾ ਦੇ ਬਾਈ ਓਏ ਝੋਲਾ।
ਫਿਰ ਲੈਂਦੇ ਹੁਣ ਕੋਈ ਗੱਲ।
ਪਸੰਦ ਹੈ ਜੀ? ਕਿਉਂ ਬਾਈ ਆੜੀ ਦੇਖ, ਅੱਗੇ ਤਾਂ ਹੁਣ ਮੈਂ ਕਿਸੇ ਦੇ ਨਾਲ ਨਹੀਂ ਲਾ ਕੇ ਤੋਰਿਆ।
ਫੜੀ ਲਾਈ ਓਏ।
ਕਿਸਮਤ ਤੇਰੀ, ਕੇਰਾਂ ਮੰਡੀ ਦੀ ਜ਼ਿੰਮੇਵਾਰੀ ਹੱਥਾਂ ਤੇਈ ਦੀ ਮੇਰੀ ਹੈ। ਬਾਬਾ ਕੀ ਮੰਗਦਾ? ਸਹੀ
ਅਠਾਈ ਹਜ਼ਾਰ ਰੁਪਇਆ ਮੰਗਦੇ।
ਤੜਕੇ ਦੇ ਅਠਾਈ ਮੰਗਦਾ, ਉਸ ਘਟਤਾ ਸਹੀ
ਕਿਉਂ? ਤੂੰ ਦੱਸ ਦੇ ਕਿੰਨੇ।
ਤੈ ਗਾਹਕ ਮੋੜ ਤੇ ਤੂੰ। ਉਹ ਬੰਦੇ ਮਿੱਤਰ ਨੇ ਮੇਰੇ, ਕਈ ਦਿਨਾਂ ਦੇ ਫੋਨ ਆਉਂਦੇ ਨੇ।
ਕੋਈ ਗੱਲ।
ਆਪਣੇ ਤੇ ਅਗਲੇ ਨੇ ਇਮਾਨਦਾਰੀ ਕਰੀ ਹੈ।
ਚੱਲ ਤਾਂ ਮੇਰੀ ਸੁਣ ਗੱਲ, ਅਗਲਿਆਂ ਦਾ ਹੱਕ ਖਾਈ ਨਾ, ਮੇਰਾ ਰੱਖੀ ਨਾ, ਠੀਕ ਹੈ ਨਾ?
ਠੀਕ ਹੈ, ਆ ਜਾ ਵੀਰ।
ਹਾਂ।
ਲੈ ਮੈਨੂੰ ਤੂੰ ਪਰਾਂ ਹੂੰ ਇੱਧਰ ਲੈ ਆ ਜਾ ਬਾਈ, ਉਹ ਕਿੱਥੇ ਆ ਤੂੰ? ਸੱਚਾ ਮੈਂ ਉਹ ਮੁੰਡੇ ਨੂੰ ਦੇਖਦਾ ਸੀ ਬੀੜੀ ਭਾਈ ਨੂੰ ਇੱਕ ਨੂੰ ਹੋਰ ਕੀ। ਲੈ ਬਾਬੇ
ਜੋ
ਅਠਾਰਾਂ ਹਜ਼ਾਰ ਕਹਿੰਦੇ ਨੇ,
ਕੋਈ ਗੁੱਸਾ ਨਹੀਂ ਜੀ, ਜਾਂ ਦਸ ਰੁਪਏ ਕਹੇ
ਦੱਸੋ ਕਿਵੇਂ ਕਰਨਾ? ਚਲ ਗੁੱਸਾ ਤਾਂ ਕਿਉਂ ਕਰਨਾ, ਮੰਡੀ ਹੈ ਇਹ। ਉਹ ਬੰਦੇ ਕਹਿੰਦੇ ਸਾਨੂੰ ਨਹੀਂ ਪਤਾ ਇਹਦੇ ਬਾਰੇ, ਪਹਿਲੀ ਵਾਰ ਆਏ ਆ ਬੱਕਰੀ ਲੈਣ। ਠੀਕ ਹੈ ਗੱਲ, ਕਦੇ ਬੱਕਰੀ ਨਹੀਂ ਰੱਖੀ, ਮੈਸਾਂ ਰੱਖੀਆਂ ਨੇ।
ਨਾ। ਠੀਕ ਹੈ ਜੀ। ਬੱਚੀ ਅੱਜ ਦੀ ਘੜੀ ਦਾ ਦਸ ਹਜ਼ਾਰ ਦੇ ਦਿੱਤਾ ਤੈਂ ਉਹਦੇ ਮਗਰ।
ਨਹੀਂ ਬੱਚੇ ਹੈਗੇ, ਮੈਂ ਉਹਨਾਂ ਨੂੰ ਗਰੰਟੀ ਦਿੱਤੀ ਬੱਚੇ ਭਾਈ ਮਹੀਨਾ ਰੱਖ ਕੇ ਅੱਧ ਮੁੱਲ ਮੋੜ ਜਾਣਗੇ।
ਫੇਰ ਬਸ ਗੱਲ ਹੋ ਗਈ।
ਗਾਂ ਬੱਕਰੀ ਨੂੰ ਚੰਗੇ ਬੋਕ ਤੋਂ ਬਣਵਾ ਲਿਓ, ਫੇਰ ਤਿਆਰ ਹੋ ਜੂ ਸੂਣ ਤੇਰਾ ਜੀ ਕੁਛ ਘਰੇ ਖੜੀ ਖੜੀ।
ਹੂੰ ਉਹ ਤਾਂ ਬੋਲ ਰਹੀ ਹੈ, ਬੋਲੀ ਆ ਬੱਕਰੀ ਆ ਉਹ ਬੋਲ।
ਜੇ ਦੁੱਧ ਦੀ ਲੋੜ ਆ ਝੋਲਾ ਲਾਤਾ, ਧੜਕੀ ਚੋਲਿਆ ਪਾਈ ਆ।
ਬੱਚੇ ਤਾਂ ਟਾਹਣੀ ਖਾਂਦੇ।
ਬੱਚਿਆਂ ਨੂੰ ਵੀ ਐਡੀ ਗੱਲ ਨਹੀਂ, ਉਹ ਤਾਂ ਤਕੜੇ ਨੇ, ਉਹ ਕਿਹੜੇ ਨਿਆਣੇ ਨੇ ਵੀ ਮਰ ਜਾਣਗੇ, ਮਾਸੂਮ ਨੇ। ਹੁਣ ਉਹ ਨਿਆਣਾ ਜਾਂ ਕੱਢ ਕੇ ਲਿਬੜਿਆ ਜਾਂ ਮੋਕਦਾ ਫੜਾਤਾ। ਮੇਰਾ ਜੀ ਨਹੀਂ ਕਰਿਆ ਬੱਕਰੀ ਦਵਾਉਣ ਨੂੰ, ਸੱਚੀ ਗੱਲ ਵੀ ਨਾ। ਅਗਲਾ ਪਹਿਲੀ ਵਾਰ ਵਿਚਾਰਾ ਬੱਕਰੀ ਲੈਂਦਾ, ਜਾ ਕੇ ਮੇਮਨਾ ਮਰ ਗਿਆ, ਰਾਜੂ ਤੈਨੂੰ ਗਾਲਾਂ ਕੱਢਣਗੇ ਲੋਕ, ਕੀ ਕਰੇਂਗਾ ਇਆਂ ਦਲਾਲੀਆਂ ਕਰਕੇ ਤੂੰ ਕਿਉਂ ਲੋਕਾਂ ਤੋਂ ਪੁੱਤ ਪਟੇਈਏ।
ਸਹੀ ਗੱਲ।
ਆਪਾਂ ਨੂੰ ਕੋਈ ਘਾਟ ਨਹੀਂ ਮਹਾਰਾਜ ਦੀ। ਮੈਨੂੰ ਕੁਛ ਨਾ ਮੰਡੀ ਚੋਂ ਬਣੇ, ਜਿਉਂਦੇ ਰਹਿਣੇ ਸ਼ੇਰ, ਹੱਥ ਨੂੰ ਸੌ ਦੋ ਸੌ ਨਾ ਤਾਂ ਮੈਂ ਉਹੀ ਲੈ ਜਾਣਾ। ਧਰਮ ਨਾਲ ਸੱਚੀ ਗੱਲ ਹੈ ਜਗਦੀਸ਼ ਸਿੰਘ, ਕੋਈ ਵਪਾਰੀ ਮੈਨੂੰ ਜਵਾਬ ਨਹੀਂ ਦਿੰਦਾ। ਮੈਂ ਕਹਿ ਦੇਣਾ ਮੈਨੂੰ ਕੁਛ ਬਣਿਆ ਨਹੀਂ ਪਈ ਅੱਜ, ਕਹਿੰਦਾ ਦੇ ਦੋ ਰਾਜੂ ਨੂੰ ਕਿਰਾਇਆ ਫੜਾ ਵਿਚਾਰੇ। ਲੈ ਮਿੱਤਰਾ ਕੱਚੀ ਗੱਲ ਨਹੀਂ ਕਰਦਾ, ਵੀਹ ਹਜ਼ਾਰ ਦੀ ਦਿੰਨੇ।
ਬੱਕਰੀ ਲਿਆਣੀ ਆ ਸਤਾਈ ਹਜ਼ਾਰ ਦੀ ਲੈ ਜਾ।
ਹਾਂ ਲੈ ਜਾਣੀ ਹੈ। ਸਤਾਈ ਕਿੰਨਾ ਹੁੰਦਾ? ਅੱਛਾ ਪੱਚੀ ਤੇ ਦੋ, ਫਿਰ ਤਾਂ ਗੱਲ ਕੱਚੀ ਹੈ। ਥੱਲੇ ਹੋਰ ਆ,
ਹੋਰ ਘੱਟ ਦੇ ਦੇ ਹਜ਼ਾਰ ਜਾਂ ਛੱਬੀ ਹਜ਼ਾਰ ਦੀ ਬੱਕਰੀ ਲੈ ਜਾ।
ਬੱਕਰੀ ਵੇਚਦੇ ਆ ਤੇਰੀ, ਉਰਾਂ ਕਰ ਹੱਥ ਬਸ ਫਿਰ ਬਾਈ ਹਜ਼ਾਰ ਦੀ ਹੋਊਗੀ।
ਹਾਂ ਨਹੀਂ
ਮਰਦਾ ਸਾਢੇ ਬਾਈ ਦੀ।
ਹਾਂ ਮੰਨ ਪੱਚੀ ਹਜ਼ਾਰ ਦੀ ਬੱਕਰੀ ਲਿਆ ਯਾਰ, ਛੱਡ ਗੱਲਾਂ।
ਲੈ ਬੱਕਰੀ ਤੇਈ ਹਜ਼ਾਰ ਦੀ ਹੋ ਗਈ,
ਬਸ ਹੁਣ ਤੈਨੂੰ ਮੈਂ ਵੀ ਦੇਣ ਵਾਲੀ ਗੱਲ ਕਹਿਤੀ।
ਦੇਣ ਵਾਲੀ ਗੱਲ ਕਹਤੀ, ਹਟਦਾ ਨਹੀਂ
ਹਾਂ ਜਮਾਂ ਹੀ ਨਹੀਂ ਹਟਦਾ। ਚੰਗੀ ਆ ਬੱਕਰੀ।
ਨਾ, ਪੱਠ ਚੰਗੀ ਹੈ। ਲੈ ਲਿਆ ਬਾਈ। ਨਹੀਂ ਜੇ ਅੰਦਰਲਾ ਦਿਲ ਕਹਿੰਦਾ ਨਹੀਂ ਸੋਡੇ ਤੇ ਨਹੀਂ ਬਾਈ, ਗੱਲ ਹੋਰ ਹੈ। ਮੈਂ ਹਰੇਕ ਬੰਦੇ ਨੂੰ ਕਹਿਣਾ ਹੁੰਨਾ। ਸਤਿ ਸ੍ਰੀ ਅਕਾਲ ਸਰਦਾਰ ਜੀ। ਸੌਦਾ ਤਾਂ ਬਣ ਜੂ ਕੋਈ ਨਹੀਂ, ਇਹ ਮੇਰੇ ਤਾਏ ਦਾ ਮੁੰਡਾ ਨਹੀਂ ਲੱਗਦਾ, ਸਾਡੀ ਲਿਹਾਜ਼ ਮੰਡੀ ਮੰਡੀ ਦੀ ਹੈ, ਇਹਦੇ ਘਰੇ ਮੈਂ ਨਹੀਂ ਜਾਂਦਾ, ਇਹ ਮੇਰੇ ਨਹੀਂ ਜਾਂਦਾ। ਮੰਡੀ ਸਾਰੇ ਯਾਰ ਮਿੱਤਰੋਂ, ਸਾਰੇ ਸਾਡੇ ਬਾਪੋਂ ਤਾਏ ਚਾਚਿਓਂ ਇਹੋ ਜਿਹੇ ਬਾਈ ਭਾਈ ਨੇ ਸਾਡੇ।
ਹਾਂ ਤਾਂ ਹੁਣ ਫਿਰ ਕਿਵੇਂ ਤੈਨੂੰ ਦੱਸਾਂ ਯਾਰ।
ਠੀਕ ਹੈ ਗੱਲ। ਮੈਂ ਇਹ ਕਹਿਣਾ ਨਾ ਸੌਦਾ ਕਰਾਓ ਮੈਥੋਂ ਨਾ ਕਰਾਓ, ਵੀਡੀਓ ਵਾਲੇ ਤਾਂ ਕੱਟ ਦਿੰਦੇ ਨਹੀਂ ਮੈਟਰ ਮੇਰਾ ਸਾਰੇ।
ਮੇਰਾ ਕੇਸ ਕਰੜਾ ਹੀ ਹੁੰਦਾ, ਪਿੱਛੋਂ ਵਾਲਾ ਕਹਿੰਦਾ ਪਤਾ ਹੈ ਕਿਹੜਾ ਦੱਸਿਆ ਤੀ। ਮੇਰਾ ਪੰਜ ਸੌ ਬੱਕਰੀ ਦਵਾਉਣ ਵਾਲੇ ਤੋਂ, ਪੰਜ ਸੌ ਲੈਣ ਵਾਲੇ ਤੋਂ। ਸੌਦਾ ਹੁਣ ਤੁਹਾਡਾ ਪਕਾ ਦਿਆਂ। ਆ ਜਾ ਮੁੰਡੇ ਓਏ, ਲੈ ਬੱਕਰੀ ਦੇ ਦੇ, ਪਹਿਲੀ ਵਾਰ ਵੇਲ ਤੇ ਚੜਦੇ ਨੇ।
ਨਾ ਕੋਈ ਗੱਲ।
ਕਹਿੰਦਾ ਜੇ ਉਹ ਜਿਵੇਂ ਲਾਵੀਰ ਨੇ ਕਿਹਾ ਸੀ, ਜਿਹੜਾ ਕਹਿੰਦਾ ਚੜ ਗਿਆ ਇਸ਼ਕ ਦੀ ਪੌੜੀ ਸਮਝ ਲਓ ਮਾਂਜਿਆ ਗਿਆ। ਪਰ ਇਹ ਮਾਂਜਣ ਵਾਲਾ ਸੌਦਾ ਨਹੀਂ, ਬੱਕਰੀ ਕੱਕੜੀ ਗਊ ਜੰਜਾਲ।
ਬੱਕਰੀ ਘਾਟਾ ਨਹੀਂ ਪਾਉਂਦੀ ਕਦੇ ਵੀ।
ਬੱਕਰੀ ਘਾਟਾ ਨਹੀਂ ਪੈਂਦੀ ਪਾਉਂਦੀ ਕਦੇ ਵੀ, ਜੇ ਮਹਾਰਾਜ ਇਹਨੂੰ ਖੜੀ ਰੱਖੇ।
ਹਾਂ, ਬੱਕਰੀ ਘਾਟਾ ਨਹੀਂ ਪਾਉਂਦੀ।
ਠੀਕ ਹੈ, ਲੈ ਖੁਸ਼ ਹੋ ਕੇ ਬੱਕਰੀ ਦੀ ਕਰਾ ਦੀ ਲਿਖਿਆ ਹੀ ਦੋਏ ਪਾਸਿਓਂ, ਚਾਹੇ ਕਰਦੀ ਸੌਦਾ ਲੋਟ ਛੋੜ, ਬੱਕਰੀ ਦਿੱਤੀ ਮੈਂ ਤੇਰੀ ਵੇਚ ਮਿੱਤਰਾ।
ਅੱਛਾ ਜੀ, ਅੱਛਾ ਜੀ, ਅੱਛਾ ਜੀ। ਵੇਚ।
ਠੀਕ ਹੈ ਗੱਲ?
ਜਾਂ ਤੇਰੀ ਵੀ ਨੀ ਮੋੜਦਾ, ਵੇਚ।
ਵਾ ਵੇਚਤੀ ਚੌਵੀ ਹਜ਼ਾਰ ਦੀ, ਚੱਕ ਮਿੱਤਰਾ ਫੁਲਕਾਰੀ ਦੀ ਹਾਕਾਂ ਘਰ ਵੱਜੀਆਂ।
ਜਾ ਲੈ, ਜਾ ਲੈ।
ਖੁਸ਼ ਹੈ? ਦਿਓ ਜੀ ਪੈਸੇ। ਜਿੱਥੇ ਮਰਜੀ ਬਾਈ ਇਹਨੂੰ ਉਹ ਕਰਾ ਲਈ ਤਸੱਲੀ। ਚਾਰ ਦੰਦ ਪੱਠ ਹੈ ਜੀ, ਬੱਚੇ ਦੋ ਨੇ। ਠੀਕ ਹੈ, ਐਖੜ ਜ਼ਰੂਰ ਅਗਲੇ ਦਾ ਵੇਚਣ ਦੇ ਮਾਰੇ ਲਾਇਆ ਹੋਇਆ। ਜੇ ਦੋਏ ਟਾਈਮ ਚੋਵੇਂਗਾ ਤਾਂ ਵੀ ਤਿੰਨ ਪਾ ਦੁੱਧ ਹੱਥ ਨੇ, ਤਿੰਨ ਪਾ ਤੜਕੇ ਡਿੱਗਦੀ ਨਹੀਂ। ਇੱਕ ਦੋ ਦਿਨ ਤਾਂ ਕਿਉਂ ਘਟੂਗੀ ਜਾ ਕੇ, ਉਦੋਂ ਬਾਅਦ ਇਹਨੂੰ ਵਧੂਗੀ ਦੁਬਾਰਾ। ਹਰਾ ਪਾਈ ਬਰਸੀਨ ਪਾਈ ਹੱਥ ਨੂੰ, ਇਹਨੂੰ ਮੱਕੀ ਪਾ ਦਿਆ ਕਰੀ ਸਾਬਤੀ, ਕਿਉਂ ਜੀ ਦਾਣੇ ਸੌਂਦਾ ਹੋਇਆ ਚਾਹੇ ਹਜਮ ਕਰੂਗੀ ਇੱਕ ਬਾਟੀ।
ਹੂੰ, ਪਾਈ ਆ ਕੌਲੀ ਦਾਣੇ।
ਰੋਟੀਆਂ ਨਾ ਚਾਰੀ, ਆਟਾ ਨਾ ਚਾਰੀ ਕੱਚਾ,
ਚੌਲ ਨਾ ਪਾਈ, ਗੁਲਗੁਲੇ ਨਾ ਪਾ ਦੀ।
ਚੌਲ ਨਾ ਪਾਈ ਰਿੰਨੇ, ਗੁਲਗੁਲੇ ਨਾ ਪਾ ਦੀ, ਪੂੜੇ ਨਾ ਪਾ ਦੀ, ਸਰਬਤ ਨਾ ਪਿਆ ਦੀ। ਕਰਸਾ ਦਾ ਮਹੀਨਾ, ਸਿਆਲ ਚ ਜੋ ਮਰਜ਼ੀ ਹੋ ਗਿਆ। ਠੀਕ ਹੈ ਗੱਲ? ਇਹ ਤੈਨੂੰ ਗੱਲਾਂ ਦੱਸੀਆਂ ਨੇ ਅਣਜਾਣ ਕਰਕੇ, ਨਹੀਂ ਸਾਡਾ ਕੋਈ ਦਿਮਾਗ ਨਹੀਂ ਖਰਾਬ ਹੋਇਆ। ਖੁਦ ਮੈਂ ਬੱਕਰੀਆਂ ਵਾਲਾ, ਸੌ ਬੱਕਰੀ ਦਾ ਮਾਲਕ ਹਾਂ, ਅੱਜ ਵੀ ਮਹਾਰਾਜ ਦੀ ਤੰਦਰੁਸਤੀ ਹੈ। ਲੈਣਾ ਦਲਾਲੀ ਕਹਿ ਕੇ ਲੈਣਾ, ਠੋਕ ਕੇ ਨਹੀਂ ਮੈਂ ਲੈਂਦਾ ਨਹੀਂ।
ਨਹੀਂ, ਉਹ ਤਾਂ ਜਿਹੜਾ ਹੱਕ ਬਣਦਾ ਯਾਰ।
ਕੋਈ ਕੁਲੜੀ ਚ ਗੁੜ ਨਹੀਂ ਭੰਨਣਾ। ਲੋਕ ਕਹਿੰਦੇ ਰਾਜੂ ਠੱਗੀਆਂ ਮਾਰਦਾ, ਮੈਂ ਠੱਗੀ ਨਹੀਂ ਮਾਰਦਾ, ਮੈਂ ਮੇਰੀ ਜ਼ਬਾਨ ਦਾ ਰਸ ਲੈਣਾ ਹੈ ਜੀ। ਕਰਸਾ ਦੇ ਮਹੀਨੇ ਤੂੰ ਸਰਬਤ ਪੀ ਕੇ ਬੋਲ ਆ ਕੇ ਮਰੇਗਾ ਨਹੀਂ,
ਗੁੜ ਗਰਮ ਪਿਆਏਗਾ ਵੀਰੇ ਬੱਕਰੀਆਂ।
ਹੁਣ ਲੱਗੂ ਨਹੀਂ ਤੈਨੂੰ। ਕਰਸਾ ਚ ਤੂੰ ਗੁਲਗੁਲੇ ਖਾ ਲਈ ਜੇ ਹੱਥ ਨੂੰ ਨਾ ਪੈ ਜੇ, ਤੇਲ ਚੜੂ ਤੇਰੇ ਸਿਰ ਨੂੰ।
ਕੱਲੇ ਤੇਰੀ ਗੱਲ ਕਰ ਰਹੇ।
ਲੜਦਾ ਹੀ ਨਹੀਂ, ਕਦੇ ਚਾਚਾ ਬਣਾਉਂਦਾ, ਕਦੇ ਮਾਸੜ ਬਣਾਉਂਦਾ, ਤੇਰੇ ਖਾੜੇ 'ਚ ਆ ਕੇ ਛੇੜਦਾ ਮੈਨੂੰ ਇਹ।
ਤੇਰੀ ਗੱਲ ਕਰ।
ਕੋਈ ਨਹੀਂ ਆਇਆ, ਲਿਆਓ ਜੀ ਬਾਈ।
ਸੌਦਾ ਬਈ ਕਿਹੜੀ ਬੱਕਰੀ ਆਇਆ?
ਆ ਕਰੀ ਬਾਈ ਬੱਕਰੀ ਨਾ ਤੇਰੇ ਬਾਈ। ਲਓ ਬਾਬਾ ਜੀ, ਇੱਕ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ। ਠੀਕ ਹੈ ਜੀ, ਖੁਸ਼ ਰਹਿ ਭਾਈ। ਤੇ ਉਹਨੂੰ ਇਹ।
ਆ ਲਓ ਜੀ ਤੁਹਾਡਾ ਸਾਈ।